ਅੱਜ ਹੁਸ਼ਿਆਰਪੁਰ ਦੇ ਨਾਲ ਲੱਗਦੇ ਪਿੰਡ ਬੀਬੀ ਦੀ ਪੰਡੋਰੀ ਵਿਖੇ ਉਸ ਵਕਤ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਦੋ ਧਿਰਾਂ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਗੋਲੀਆਂ ਚੱਲੀਆਂ ਜਿਸ ਵਿੱਚ ਦੋ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਤੁਰੰਤ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ ਘਟਨਾ ਦਾ ਪਤਾ ਲੱਗਦੇ ਹੀ ਪੁਲਿਸ ਮੌਕੇ ਤੇ ਪਹੁੰਚ ਕੇ ਤੇ ਜਾਂਚ ਵਿੱਚ जुट ਗਈ ਇਸ ਮੌਕੇ ਡੀਐਸਪੀ ਐਸਐਸਪੀ ਸੰਧੂ ਨੇ ਦੱਸਿਆ ਕਿ ਉਹਨਾਂ ਨੂੰ ਇਤਲਾਹ ਮਿਲੀ ਸੀ ਕਿ ਪਿੰਡ ਵਿੱਚ ਦੋ ਧਿਰਾਂ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਝਗੜਾ ਹੋਇਆ ਹੈ ਅਤੇ ਗੋਲੀਆਂ ਚੱਲਣ ਦਾ ਪਤਾ ਲੱਗਾ ਹੈ ਉਨਾ ਕਹਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਤੇ ਜੋ ਵੀ ਤਫਤੀਸ਼ ਆਏਗਾ ਉਸ ਨੂੰ ਅਮਲ ਵਿੱਚ ਲਿਆਂਦਾ ਜਾਵੇਗਾ। ਉਹਨਾਂ ਦੱਸਿਆ ਕਿ ਇਸ ਲੜਾਈ ਵਿੱਚ ਦੋ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਹਨ ਜਿਨ੍ਹਾਂ ਵਿੱਚ ਇੰਦਰਪ੍ਰੀਤ ਸਿੰਘ ਪੁੱਤਰ ਮੱਖਣ ਸਿੰਘ ਤੇ ਦੂਸਰੀ ਪਾਰਟੀ ਦੇ ਅਮਰ ਸਿੰਘ ਸਰਪੰਚ ਪੁੱਤਰ ਅਜਾਇਬ ਸਿੰਘ ਵੱਜੋ ਪਛਾਣ ਹੋਈ ਹੈ ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਹੁਸ਼ਿਆਰਪੁਰ ਵਿਖੇ ਲਿਆਂਦਾ ਗਿਆ ਜਿੱਥੇ ਇੰਦਰਪ੍ਰੀਤ ਸਿੰਘ ਨੂੰ ਰੈਫਰ ਕਰ ਦਿੱਤਾ ਗਿਆ ਹੈ। ਹੈਲੋ ਕੋਲ ਨਹੀਂ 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 ਕੀ ਲੱਗਾ ਬਈ ਤੁਹਾਡੀ ਲੱਤ ਕੀ ਲੱਗਾ ਲੱਤ ਤੂੰ ਕੀ ਲੱਗਾ ਲੱਤ ਇਹ ਜੇ ਕੰਮੀ ਨਾ ਤਾਂ ਵਾਹ ਦੇਵੀ ਆਹ ਨਾਲ ਚੁਟੇ ਲੱਗਦਾ ਹੈ ਚਲੀ ਚਲੀ ਪਾ ਜੀ ਦੋ ਦਿਨਾਂ ਨਾ ਕਦੋਂ ਕਿਤੇ ਹੋਰ ਨਾ ਕਿਹੜਾ ਇਹਦੇ ਨਾਲ ਇਹ ਦੋਸਤਾਂ ਬਸ ਭਾਜੀ ਕੀ ਨਾਮ ਹੈ? ਇੰਦਰਪ੍ਰੀਤ ਸਿੰਘ ਭਾਜੀ। ਭਾਜੀ ਕੀ ਹੋਇਆ? ਭਾਜੀ ਅਸੀਂ ਜ਼ਮੀਨ ਲਈ ਸੀਗੀ 3 ਮਹੀਨੇ ਪਹਿਲਾਂ ਪਿੰਡ 'ਚ। ਤੇ ਸਾਡੇ ਪਿੰਡ ਦਾ ਸਰਪੰਚ ਉਹਨੇ ਠੇਕੇ ਤੇ ਮੁੰਡਾ ਸੀਗਾ। ਤੇ ਅੱਜ ਅਸੀਂ ਆਪਣਾ ਇਨਕਲਾਬ ਕਰਾਂਗੇ। ਤੇ ਖੇਤ ਪਾਉਣ ਗਏ ਸੀਗੇ। ਉੱਥੇ ਖੇਤ ਪਾਉਂਦੇ ਪਾਉਂਦੇ ਪਹਿਲਾਂ ਤਾਂ ਉਹਨਾਂ ਨੇ ਆ ਕੇ ਸਾਨੂੰ ਮਾਰਕੀਟ ਕੀਤੀ ਉਹਨਾਂ ਨੇ। ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਫਿਰ ਬਾਅਦ 'ਚ ਉਹਨਾਂ ਦਾ ਮੁੰਡਾ ਰਵੋਲਵਰ ਲੈ ਕੇ ਆ ਗਿਆ। ਕਿੰਨਾ ਦਾ ਮੁੰਡਾ ਸੀ ਸਰਪੰਚ ਦਾ ਮੁੰਡਾ ਸਰਪੰਚ ਦਾ ਕੀ ਨਾਮ ਹੈ ਸਰਪੰਚ ਦਾ ਨਾਮ ਅਮਰ ਸਿੰਘ ਤੇ ਉਹਨਾਂ ਨੇ ਆ ਉਹਦੇ ਮੁੰਡਾ ਆਇਆ ਬਾਦਰ ਬੋਲ ਬੋਲੇ ਕੇ ਅੰਦਰ ਪਹਿਲਾਂ ਉਹਦੇ ਵੱਡੇ ਮੁੰਡੇ ਨੇ ਗੋਲੀ ਚਲਾਈ ਸੀ ਉਸ ਤੋਂ ਬਾਅਦ ਛੋਟੇ ਮੁੰਡੇ ਨੇ ਉਹ ਤੋਂ ਬਾਅਦ ਮੇਰੇ ਗੋਲੀ ਲੱਗ ਗਈ 7-8 ਗੋਲੀਆਂ ਚਲੰਗ ਪਈ ਉਹਨਾਂ ਨੇ ਪਹਿਲਾਂ ਤਾਂ ਮੈਂ ਬਚ ਗਿਆ ਧਰਵਾਕਰੀ ਵਾਰ ਜਦੋਂ ਮੈਂ ਖੇਤ ਬਾਸ ਬੋਂਦਾ ਸੀਗਾ ਉਹ ਲੋਕ ਨੇ ਗੋਲੀ ਮਾਰੀ ਮੇਰੇ ਹੱਥ 'ਤੇ ਵੀ ਗੋਲੀ ਮਾਰੀ ਲੱਗ ਗਈ ਸਤੈਕੂ ਗਏ ਹੋਗੇ ਹਾਂਜੀ ਭਾਜੀ ਤੇ ਹੁਣ ਉਹ ਮੋਕੇ ਤੋਂ ਫਰਾਰ ਹੋ ਗਏ ਸੀ ਮੋਕੇ ਭਾਜੀ ਪਤਾ ਨਹੀਂ ਮੈਂ ਤਾਂ ਇਧਰ ਨੂੰ ਗਿਆ ਸੀ ਡੜੀ ਹੁਣੀ ਲੱਗਿਆ ਇਧਰ ਨੂੰ ਆ ਗਏ ਸੀ ਹਸਪੀਟਲ ਲੈ ਕੇ ਆ ਗਏ ਪੁਲਿਸ ਪਹੁੰਚੀ ਸੀ ਮੋਕੇ ਤੇ ਕੋਈ ਮੋਕੇ ਤੇ ਕੋਈ ਗੋਲ ਨਹੀਂ ਸੀ ਜਮੀਨ ਤੁਹਾਡੀ ਆਪਣੀ ਸੀ ਜਿਹੜੀ ਹਾਂਜੀ ਭਾਜੀ ਜ਼ਮੀਨ ਸਾਡੇ ਕੋਲ ਰਜਿਸਟਰੀ ਹੋਈ ਸੀ ਬਸ ਰੱਖਣਾ ਮੰਦੀਪੂ ਜੀ ਇਹ ਕੀ ਹੋ ਰਿਹਾ ਕੌਣ ਆ ਜਦੋਂ ਇਹਦੇ ਇੱਕ ਦੋ ਪਾਰਟੀ ਦੇ ਬੰਦੇ ਸੀ 30-40 ਸਾਲ ਤੋਂ ਸਾਡੇ ਕੋਲ ਜ਼ਮੀਨ ਦਾ ਕਬਜ਼ਾ ਜਿੱਥੇ ਅਸੀਂ ਇਹੋ ਲੈਵੇ ਦੋਈ ਲਈ ਵੀ ਆ ਅੱਗੇ ਕਹਿੰਦਾ ਉਹ ਲਿਮਟ ਹੋ ਕਰਾਈ ਬਣੇ ਕੀ ਕਹਿੰਦੇ ਹੁੰਦੇ ਨੇ ਉਹ ਜ਼ਮੀਨ ਤੇ ਮਤਲਬ ਅੱਧਾ ਸੇਲ ਲਈ ਵੀ ਆ ਅੱਛਾ ਸੇਲ ਲਈ ਉਹ ਸੇਲ ਵੀ ਸਾਡੇ ਕੋਲ ਜੁਗਾ ਤੁਹਾਡੇ ਕਿੰਨੇ ਚਿਰ ਤੋਂ 40 ਸਾਲ ਦੀ ਆ ਤੁਹਾਡੇ ਕੋਲ ਹੀ ਹਾਂਜੀ ਸਾਡੇ ਦੇ ਮਹੀਨਾ ਇਹ ਹੈਗੀ ਆ ਅਸੀਂ ਇੱਕ ਬਿੱਗੇ ਆ 26 26 ਜ਼ਮੀਨ ਕਿੰਨੀ ਆ ਟੋਟਲ ਜ਼ਮੀਨ ਕਿੰਨੀ ਆ 80 ਬਿੱਗੇ ਅੱਛਾ ਹੈਗੇ ਨੇ 10 ਕਿੱਲੇ ਇਹ ਜਣ ਕੀ ਹੋ ਦੋਈ ਪਾਰਟੀ ਦੇ ਬਾਹਰ ਗਏ ਵੀ ਨਹੀਂ ਬਾਹਰ ਚਾਰ ਪਾਰਟੀਆਂ ਦੇ ਜ਼ਮੀਨ ਵੰਡੀ ਵੀ ਆ ਚਾਰ ਜਾਣਿਆਂ ਦੀ ਜ਼ਮੀਨ ਹੈ ਅਸੀਂ ਸਾਡੇ ਕੋਲ ਠੇਕੇ ਤੇ ਇਹ ਜਿਹੜੀ ਜ਼ਮੀਨ ਤੇ ਸਾਡਾ ਕਬਜ਼ਾ ਕਰਿਆ ਸਾਨੂੰ ਦੇ ਕੇ ਗਿਆ ਵਾ ਸੀ ਉਹ ਅੱਛਾ ਤਨੈਲ ਸਿੰਘ ਉਹ ਮਰ ਗਿਆ ਸੀ ਮਖਤਿਆਰ ਨਾਮਾ ਸਾਡੇ ਕੋਲ ਸਾਰਾ ਕਾਗਜ਼ ਪੱਤਰ ਸਾਰਾ ਕੁਝ ਸਾਡੇ ਕੋਲ ਪਿਆ ਆ ਫਿਰ ਕਬਜ਼ਾ ਲੈਣ ਕਿਉਂ ਇਹਨਾਂ ਨੇ ਪਤਾ ਨਹੀਂ ਕਾਹਦੇ ਲੈਣ ਗਏ ਨੇ ਇਹ ਧੱਕਾਸ਼ਾਹੀ ਕਰਦੇ ਨੇ ਸਾਡੇ ਨਾਲ ਜਿਹੜਾ ਇਸ਼ਤੇ ਦਿੱਤਾ ਹੋਇਆ ਪੂਰੀ ਪਾਲਤੂ ਕਿਤੇ ਕੋਲ ਲਿੱਤਾ ਹੋਇਆ ਹਾਂਜੀ ਜਿਹੜਾ ਤੁਸੀਂ ਕਹਿੰਦੇ ਕੋਰਟ ਚ ਇਸਤੇ ਹੈਗਾ ਉਹ ਕਿਦੇ ਕੋਲ ਲਿੱਤਾ ਹੋਇਆ ਹੈ ਉਹ ਅਸੀਂ ਜੱਜ ਤੋਂ ਲਿਆ ਵਾ ਦੂਜੀ ਪਾਰਟੀ ਕਿਹੜੀ ਹੈ ਦੂਜੀ ਪਾਰਟੀ ਪਰਮਜੀਤ ਸਿੰਘ ਮੱਖਣ ਸਿੰਘ ਹੋਈ ਹੋਇਆ ਤਾਂ ਹਾਂਜੀ ਕਿਵੇਂ ਨਾ ਕੇਸ ਚੱਲਦਾ ਤੁਹਾਡਾ ਹਾਂਜੀ ਇਹਨਾਂ ਨੇ ਸਾਡੇ ਤੇ ਆ ਕੇ ਹਮਲਾ ਕਰਿਆ ਸਾਡਾ ਟਰੈਕਟਰ ਵੀ ਸਾਰਾ ਹੀ ਭੰਨਤਾ ਮੇਰੇ ਤਾਂ ਵੀ ਇਹਨਾਂ ਨੇ ਹਮਲਾ ਕਰਿਆ ਮੇਰੇ ਵੀ ਇਹਨਾਂ ਡੰਡੇ ਮਾਰੇ ਆ ਦੇਖੋ ਖੂਨ ਚੱਲਦਾ ਹੱਥ ਇਹ 50 60 ਬੰਦੇ ਸੀ ਅੱਛਾ ਇਹ ਇਹ ਕਹੇ ਵੀ ਗੋਲੀਆਂ ਚਲਾਈਆਂ ਹਾਂ ਨਹੀਂ ਅਸੀਂ ਨਹੀਂ ਗੋਲੀਆਂ ਚਲਾਈਆਂ ਪੁਲਿਸ ਨੇ ਧੱਕਾਸ਼ਾਈ ਸਾਡੇ ਨਾਲ ਆ ਕੇ ਪੁਲਿਸ ਨੇ ਕਰੀਏ ਸਾਡੇ ਨਾਲ ਧੱਕਾਸ਼ਾਈ ਬਹੁਤ ਕਰੀਏ ਸਾਡੇ ਨਾਲ ਸਾਡੇ ਨਿਆਣੇ ਚੱਕ ਕੇ ਲੈ ਗਏ ਸਾਡੇ ਪੁਲਿਸ ਨੇ ਵੀ ਇਹਨਾਂ ਨੂੰ ਕਿੱਥੇ ਜ਼ਮੀਨ ਤੇ ਸ ਹੈ ਜ਼ਮੀਨ ਤੇ ਨਹੀਂ ਹੋਇਆ ਸਾਡੇ ਘਰੇ ਵੀ ਇਹਨਾਂ ਨੇ ਹਮਲਾ ਕਰਿਆ ਵੀਡੀਓ ਇੱਕ ਵਾਇਰਲ ਹੋ ਰਹੀ ਗੋਲੀਆਂ ਤੁਹਾਡੇ ਬੇਟਾ ਸੰਤ ਸਿੰਘ ਸਾਹਿਬ ਨੂੰ ਕਿਹ ਕਿਹ ਚਲਾ ਰਹੇ ਰਵਲਰ ਚਲਾਦੇ ਵੀਡੀਓ ਆ ਗਈ ਨਹੀਂ ਉਹ ਫਿਰ ਇਹਨਾਂ ਇਹਨਾਂ ਨੇ ਸਾਡੇ ਇਹ ਇਹਨਾਂ ਤੇ ਗੋਲੀ ਮਾਰੀ ਇਹਦੇ ਡ ਕਿ ਸਾਡਾ ਮੁੰਡਾ ਗੋਲੀ ਪਤਾ ਨਹੀਂ ਫੇਰ ਉਹਨੇ ਕਰੀ ਹੋਵੇ ਪਤਾ ਨਹੀਂ ਹੈਗਾ ਇਸ ਬਾਰੇ ਮੈਨੂੰ ਮੇਰੇ ਕੋਲ ਅਮਰਿਤਪਾਲ ਸਿੰਘ ਦਾ ਬੋਲ ਲੇਣਾ ਮੰਗਵਾਇਆ ਕਿ ਉਹਦਾ ਸਟਾਫ ਐਸਾ ਨਹੀਂ ਕਿ ਕੰਡੀਸ਼ਨ ਮੁੰਡੇ ਦਾ ਨਾਮ ਇੰਦਰਪ੍ਰੀਤ ਸਿੰਘ ਦਾ ਡੈਡੀ ਦਾ ਨਾਮ ਮੱਖਣ ਸਿੰਘ ਤੇ ਪੰਡੋਰੀ ਬੀਬੀ ਦੇ ਰਹਿਣ ਵਾਲੇ ਨੇ ਠੀਕ ਆ ਮੁੰਡੇ ਦੀ ਕੰਡੀਸ਼ਨ ਜੋ ਹੈ ਸਟੇਬਲ ਆ ਇਦਾਂ ਲੱਗਦਾ ਦੇਖਣ ਤੋਂ ਬਾਅਦ ਕਿ ਗੋਲੀ ਆਰ ਪਰ ਹੋ ਗਈ ਲੱਗਦੀ ਆ ਬਾਕੀ ਐਕਸਰੇ ਤੋਂ ਬਾਅਦ ਪਤਾ ਲੱਗੇਗਾ ਜੀ ਗੋਲੀ ਇੱਕ ਦਾ ਨਿਸ਼ਾਨ ਹੈਗਾ 1000 ਪਰ ਹੋਈ ਆ ਉਹੀ ਲੱਗਦਾ ਪਿਆ ਕੰਡੀਸ਼ਨ ਹਾਂਜੀ ਬੱਚੇ ਦੀ ਸਟੇਬਲ ਆ ਬਾਕੀ ਤਾਂ ਦਵਾਈ ਵਗੈਰਾ ਜਿਹੜਾ ਟ੍ਰੀਟਮੈਂਟ ਪਰਪਸ ਆਪਾਂ ਸਟਾਰਟ ਕਰ ਦਿੱਤਾ ਹਾਂਜੀ ਸਰ ਇਹ ਸਾਨੂੰ ਹੁਣੇ-ਹੁਣੇ ਇਤਲਾਹ ਮਿਲੀ ਸੀ ਕਿ ਪਡੋਰੀ ਬੀਬੀ ਪਿੰਡ ਵਿੱਚ ਜ਼ਮੀਨ ਦੇ ਕਬਜ਼ੇ ਲੈ ਕੇ ਦੋ ਧਿਰਾਂ ਵਿੱਚ ਝਗੜਾ ਆਇਆ ਵਾ ਕੋਈ ਵਿਅਕਤੀ ਜ਼ਖਮੀ ਹੋਇਆ ਸੀ ਮੌਕੇ ਤੇ ਪਹੁੰਚੇ ਆ ਜ਼ਖਮੀਆਂ ਨੂੰ ਇਲਾਜ ਲਈ ਹਸਪਤਲ ਭੇਜਤਾ ਵਾ ਦੋਨਾਂ ਪਾਰਟੀਆਂ ਬਿਆਨ ਲੈ ਕੇ ਜੋ ਕਾਨੂੰਨ ਸਰਬੰਦੀਕਾਰ ਵੀ ਕੀਤੀ ਜਾਵੇਗੀ ਸਰ ਗੋਲੀਆਂ ਚੱਲਣ ਦੀ ਗੱਲ ਸਾਹਮਣੇ ਆਈ ਹੈ ਕਿੰਨੀਆਂ ਗੋਲੀਆਂ ਚੱਲੀਆਂ ਬਿਲਕੁਲ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਗੋਲੀ ਚੱਲੀ ਹੈ ਕੋਈ ਵੀਡੀਓ ਸਾਡੇ ਹੱਥ ਆਈਆਂ ਨੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਕਿੰਨੇ ਫਾਇਰ ਹੋਏ ਨੇ ਕਿਹਦੇ ਵੱਲੋਂ ਕੀਤੇ ਗਏ ਨੇ ਸਾਰਾ ਪ੍ਰੋਪਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਮੌਕੇ ਤੇ ਸਰ ਕੋਈ ਜਾਨੀ ਨੁਕਸਾਨ ਗੋਲੀ ਇੱਕ ਬੰਦੇ ਤੇ ਲੱਗੀ ਹੈ ਜੀ ਉਹਨੂੰ ਡੀਐਮਸੀ ਲੈ ਗਏ ਨੇ ਇਲਾਜ ਵਾਸਤੇ ਇੱਕ ਬੰਦੇ ਤੇ ਹੋਰ ਲੱਗੀ ਉਹਨੂੰ ਸਰ ਹਸਪੀਟਲ ਭੇਜਤਾ ਵਾ ਦੂਜੀ ਧਿਰ ਦੇ ਵੀ ਇੱਕ ਬੰਦੇ ਤੇ ਲੱਗੀ ਹੈ ਜਾਨੀ ਨੁਕਸਾਨ ਤੇ ਬਿਲਕੁ ਬਾਕੀ ਸੀ ਇਨਵੈਸਟੀਗੇਸ਼ਨ ਕਰ ਰਹੇ ਆ ਇਨਵੈਸਟੀਗੇਸ਼ਨ ਜਦੋਂ ਜੋ ਵੀ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਕਾਨੂੰਨ ਸਰਕਾਰ ਬਣਦੀ ਕਾਰਵਾਈ ਕੀਤੀ ਜਾਏਗੀ ਠੀਕ ਆ ਸਾਥੀ